تو ڈاکٹر سٹوڈنٹ کا انہوں نے چلیے بلاو۔ وہ بھی کوئی بھی کوئی بھی الگ کر تو کوئی تیرے سے لکھ کوئی بیٹھ کے گل کریں دے اندر ہاں جی کوئی ہوے کہ گڈا کوئی مجبوری میرے دفتر آے ہو بیٹھ کے گل کرو میں اپنی پہچان داس ہاں بیٹھ کے گل کرو نہیں دس از نو دی انویسٹیگیشن نو نو دس از یور از واٹ دی یور از واٹ ڈو یو واٹ ٹو پاسنگ ان ٹو مائی ہاؤس you are responsible to my house no no tusi aaye authority da ek minute bhej dia ji pehla tusi apni introduction tu video banaya ppc wale nu bula sakda unna nu bula sare janala nu bula lo ji sare janala nu bula lo tusi security in charge tusi mainu gall gall karo ji main ethe in charge ha mera tusi mere naal gall karo majood hon ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠੇ ਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਨਾ ਮਜੀਦ ਜੀ ਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਛਾਣ ਪਛਾਣ ਮੈਨੂੰ ਰੋਸ ਮੇਲਨ ਆਇਆ ਹੋਊਗਾ ਯੂ ਜੀ ਉਹਦੇ ਤੋਂ ਡਰਦਾ ਕਿ ਮੈਂ ਐਸਲਿਨ ਰਿਸਰਚ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਲਾਈਨ ਸਵਾਰ ਦੇ ਬਿਜ਼ਨਸ ਵੀ ਕਾਲ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਪ੍ਰਾਜ਼ ਜੋ ਮੈਂ ਅੰਦਰ ਆਇਆ ਉਹ ਮੈਂ ਦੱਸਦਾ ਹਾਂ ਬਿਲਕੁਲ ਗੱਲ ਹੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕੋਲ ਕਿਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦੇਣੀ ਦੱਸੋ ਨਾ ਤੁਸੀਂ ਤਾਂ ਰਾਜੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੇ ਤੁਸੀਂ ਮੈਨੂੰ ਕਹਿੰਦੇ 100 ਬਾਸ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਦੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜਮ ਹੈ ਜੀ ਕੋਡੇ ਨਾਲ ਦੱਸਿਓ ਮੜਾ ਜੇ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਵੋਟ ਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕਿਵੇਂ ਇਹ ਗੱਲ ਸੁਣਨੀ ਮੈਨੂੰ ਬਲਕਿ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਵਿੱਚ ਸਾਨੂੰ ਮੈਨੂੰ ਰੋਗੇ ਮੈਨੂੰ ਰੋਗੇ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਉਹ ਸਭ ਰਿਕਾਰਡ ਹੋ ਜਾਣਾ ਤੁਹਾਡਾ ਵੀ ਸੂਟ ਇਥੇ ਤੇ ਸਰ ਸਾਰੀ ਨਹੀਂ ਨਾ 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 ਤੋ ਇਹ ਟ੍ਰੈਕ ਤਾਂ ਤੁਸੀਂ ਤੇ ਕਰ ਕੀ ਲਿਓ ਤੁਸੀਂ ਸਾਰੇ ਨੌਨਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਧਰ ਬਣਾ ਕੇ ਜੀ ਨੂੰ ਬਣਾ ਸਾਰੀ ਪ੍ਰਕਿਰਿਆ ਤੋਂ ਵਿਗਨ ਫੌਨ ਦੇ ਖਿਲਾਫ ਜੀ ਸਭ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਮਾਰਿਓ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੁਸੀਂ ਸਰ ਮੈਂ ਇੰਸਪੈਕਟਰ ਤਬਰਦੀ ਕਿੱਥੇ ਜੀ ਸਰ ਬਿਜ਼ਨਸ ਹੋ ਰਹੀ ਵਰਦੀ ਹੈ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹਾਂ ਪੁਲਿਸ ਠੀਕ ਹੈ ਤੁਸੀਂ ਕਿਹੋਣ ਹੋ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਤੇ ਆਵਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਾਗਰ ਰੂਪ ਤੇ ਮੇਰਾ ਕਿਹੜਾ ਫੋਨ ਹੈ ਬੈਡ ਐਸਪੀ ਵਿਜਨ ਨਾਲ ਸਾਰਾ ਅੱਛਾ ਇੰਨਾ ਜੀ

ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕਾ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਦੱਸਦਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਬੰਦੇ ਬਿਲਕੁਲ ਵਧੀਆ ਗੱਲ ਹੈ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਬੰਦਾ ਤੁਹਾਨੂੰ ਕਹਿ ਰਿਹਾ ਬੈਠੋ ਨੋਰਥ ਇਨ ਫਰੰਟ ਆਫ ਦ ਕੈਮਰਾਸ ਤੁਸੀਂ ਰੇ ਕੋਹੜਾ ਲੁਕੀ ਲ ਐਡਵੋਕੇਟ ਬਣਾਉਣਾ ਤੁਹਾਨੂੰ ਸਾਰਾ ਦੱਸਦੇ ਡਾਕਟਰ ਹੋਣੀ ਕੀ ਗੱਲ ਹੈ ਤੁਸੀਂ ਬਹਿ ਤਾਂ ਜਾਓ ਮੈਂ ਬਹਿਦਾ ਪਤਾ ਕੋਈ ਪੰਦਸ਼ ਕਰਨਾ ਤੇ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਉਹਦੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਭ ਮੈਂ ਜਾਬ ਤੇ ਜੀ ਗੱਲ ਕਰਦੇ ਆ ਜਾਬ ਤੇ ਜਵਾਬ ਜਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਬ ਤੇ ਝੁੰਡੇ ਨਾ ਤੁਸੀਂ ਕਰੋ ਸੁਣੋ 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 ਜੇ ਜਾਬ ਤੇ ਝੁੰਡੇ ਨਾ ਤੁਸੀਂ ਆਰਾਮਨਾਲ ਆਉਂਦੇ ਮੈਂ ਆਰਾਮਨਾਲ ਆਪਦੇ ਦਫਤਰ ਸਿਰ ਬੈਠੇ ਸਿਕਿਉਰਟੀ ਨੇ ਆਜੂ ਮੋੜ ਕਰਾਇਆ ਮੈਨੂੰ ਨਾਂ ਲੈ ਕੇ ਆਇਆ ਇਹਨੂੰ ਇੰਚਾ ਕੀ ਨੋਟ ਕਰਾਇਆ ਇਹਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਵੀ ਉਸ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਹੁਣੇ ਉੱਤੇ ਅਸੀਂ ਉਹਨਾਂ ਦੇ ਨਾਮ ਦੀ ਨਿਸ਼ਾਨਦੇਹੀ ਉਹਨਾਂ ਨੇ ਲਿਸੈਂਸ ਆਪ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਡਾਕਟਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾ ਉਸ ਤਰ੍ਹਾਂ ਹੀ ਹੈ ਜੀ ਕਿਸੇ ਰਾਮਨਾਥ ਬੈਂਦੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਿਆ ਹਾਂ ਮੈਂ ਬੈਠੋ ਰਾਮ ਮੇਰੇ ਫੇਸਬੁਕ ਆਇਆ ਸੀ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਨੋਂ ਖੜੀ ਹੋ ਤੁਸੀਂ ਤਾਂ ਐਵੇਂ ਘਬਰਾਟ ਕੇ ਜਾਦਾ ਹੁੰਦੇ ਕੁਛ ਨਹੀਂ ਹੋ ਗਿਆ